ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਠਿੰਡੇ ਦਾ ਜੁਗਨੂੰਆਂ ਦਾ ਮੇਲਾ, ਦੇਸੀ ਘਿਓ, ਦੇਸੀ ਘਿਓ ਦੀਆਂ ਪਿੰਨੀਆਂ।
ਵੀਰਾ ਆਊਗਾ ਗੱਡੀ ਤੇ ਰਣਧੀਰ, ਉਹਨਾਂ ਨਾਲ ਤਰਵਾ ਦਿਓ ਜੀ।
ਇੱਧਰ ਸਾਰਾ ਹੀ ਕਿਤਾਬ ਘਰ।
ਖਾਲਸਾ ਏਡ ਸੰਸਥਾ ਦੇ ਐਮਡੀ ਸਰਦਾਰ ਗੁਰਿੰਦਰਪਾਲ ਸਿੰਘ ਜੀ ਪਹੁੰਚੇ ਹੋਏ ਨੇ। ਗੁਰਵਿੰਦਰ ਸਿੰਘ ਜਿਹੜੇ ਹੈੱਡ ਨੇ, ਉਹ ਵੀ ਪਹੁੰਚੇ ਹੋਏ ਨੇ।
ਤੁਸੀਂ ਦੇਖ, ਮੈਂ ਵੀਡੀਓ ਬਣਾ ਲਿਆ ਮੈਂ। ਚੰਗਾ।
ਬਣਾ ਲੈ, ਬਣਾ ਲੈ।
ਇੱਥੇ ਆ ਜਾਊ ਮੈਂ।
ਉਹ ਸਾਰੀ ਗੱਲਬਾਤ
ਇਹ ਹੈ ਕਿਤਾਬ ਘਰ।
ਕਦੇ ਨੀ ਯਾਰੋ ਦੁੱਖ ਕੱਟੀਦੇ, ਸਾਧ ਪੂਬਨਾਂ ਦੇ ਡੇਰਿਆਂ ਤੇ ਜਾ ਕੇ, ਕਦੇ ਨੀ ਯਾਰੋ ਦੁੱਖ ਕੱਟੀਦੇ, ਬੇਜ਼ੁਬਾਨਾਂ ਦੀਆਂ ਬਲੀਆਂ ਚੜ੍ਹਾ ਕੇ, ਕਦੇ ਨੀ ਯਾਰੋ ਦੁੱਖ ਕੱਟੀਦੇ, ਚੌਲ ਕੀੜਿਆਂ ਦੇ ਪੌਣਾਂ ਉੱਤੇ ਪਾ ਕੇ, ਕਦੇ ਨੀ ਯਾਰੋ ਦੁੱਖ ਕੱਟੀਦੇ। ਹੁੰਦਾ ਹੀਲੇ ਨਾ ਵਸੀਲਾ, ਹੁੰਦਾ ਹੀਲੇ ਨਾ ਵਸੀਲਾ, ਨਾ ਕਿਤੇ ਬੈਠਿਆਂ ਤੋਂ ਸਰੇ। ਹੁੰਦਾ ਹੀਲੇ ਨਾ ਵਸੀਲਾ, ਨਾ ਕਿਤੇ ਬੈਠਿਆਂ ਤੋਂ ਸਰੇ। ਹਾਰ ਜ਼ਿੰਦਗੀ ਤੋਂ ਗਏ ਜੇ ਤੂੰ
ਹਾਂ, ਉੱਥੇ ਬੱਤੀਆਂ ਆਉਣਗੀਆਂ ਜਿਹੜੀਆਂ ਬਸ ਉੱਥੋਂ।
ਹਾਰ ਜ਼ਿੰਦਗੀ ਤੋਂ ਗਏ ਜੇ ਤੂੰ ਦੁਨੀਆ ਦੇ ਬੜੇ, ਹੱਥ ਪਾਂਡੇ ਤੇ ਠੱਗਾਂ ਨੂੰ ਦਿਖਾ ਕੇ, ਕਦੇ ਨੀ ਯਾਰੋ ਦੁੱਖ ਕੱਟੀਦੇ, ਚੌਲ ਕੀੜਿਆਂ ਦੇ ਪੌਣਾਂ ਉੱਤੇ ਪਾ ਕੇ, ਕਦੇ ਨੀ ਯਾਰੋ ਦੁੱਖ ਕੱਟੀਦੇ। ਬਸ ਜੀ, ਇੰਨਾ ਕੁ। ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਵੀਰ ਗੀਤਾ ਜੀ। ਔਰ ਕੁਝ ਸੂਚਨਾਵਾਂ। ਇੱਕ ਕਰੋਲਾ ਗੱਡੀ ਹੈ 1410, ਉਹ ਬਿਲਕੁਲ ਗੇਟ ਤੇ ਲਾ ਦਿੱਤੀ ਕਿਸੇ ਵੀਰ ਨੇ, ਜਿਹਦੀ ਵੀ ਗੱਡੀ ਹੈ ਉਹ ਪਾਰਕਿੰਗ ਦੀ ਬੜੀ ਸਮੱਸਿਆ ਆ ਰਹੀ ਆ, ਉਹ ਸਾਈਡ ਤੇ ਕਰ ਲਓ। 1410 ਗੱਡੀ ਕਰੋਲਾ, ਕਿਰਪਾ ਕਰਕੇ ਜਿਸ ਵੀਰ ਦੀ ਵੀ ਹੈ ਜਲਦੀ ਤੋਂ ਜਲਦੀ ਸਾਈਡ ਤੇ ਕਰਿਓ। ਸਰਦਾਰ ਚਮਕੌਰ ਸਿੰਘ ਜੀ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੰਡੀ ਕਲਾਂ ਪਹੁੰਚੇ ਨੇ, ਜੀਓ ਆਇਆਂ ਨੂੰ, ਬਹੁਤ ਸਵਾਗਤ। ਜਥੇਦਾਰ ਸੁਖਮੰਦਰ ਸਿੰਘ ਭਾਗੀ ਬਾਂਦਰ ਜੀ, ਜੀ ਆਇਆਂ ਨੂੰ, ਤੁਹਾਡਾ ਆਉਣਾ ਸਾਡੇ ਲਈ ਬਹੁਤ
ਕਿਸਾਨ ਘੁਲਾੜਾ
ਵਡਭਾਗਾ ਹੈ।
ਅਜਾਇਬ ਕਹਾਣੀ।
ਮਨਪ੍ਰੀਤ ਕੌਰ ਤੇ ਨਾਲ ਉਹਨਾਂ ਦੇ ਜੀਵਨ ਸਾਥੀ ਡਾਕਟਰ ਰਿੰਕੂ ਜੀ ਉਹ ਆਏ ਨੇ। ਇੱਕ ਸਾਡਾ ਛੋਟਾ ਆਰਟਿਸਟ ਗੁਰਸ਼ਾਨ, ਸਾਰਾ ਪਰਿਵਾਰ ਸਮੇਤ ਹੀ ਆਏ ਨੇ, ਜੀ ਆਇਆਂ ਨੂੰ ਆਖਦੇ ਹਾਂ, ਹਾਜ਼ਰੀ ਠੀਕ ਹੈ ਲਾਈ ਤੇ ਮਾਤਾ ਸੁੰਦਰੀ ਕੌਰ ਸਟੱਡੀ। ਇੱਕ ਪਿੱਛੇ ਸਟਾਲ ਲੱਗੀ ਹੋਈ ਆ ਅੱਪੂ ਸੁਸਾਇਟੀ, ਉਹਨਾਂ ਬਾਰੇ ਦੱਸਦੀ ਕਿ ਅੱਪੂ ਸੁਸਾਇਟੀ ਜਿੰਨੇ ਵੀ ਸ਼ਹਿਰ ਦੇ ਵਿੱਚ ਝੁੱਗੀਆਂ ਝੋਪੜੀਆਂ ਵਾਲੇ ਬੱਚੇ ਨੇ ਉਹਨਾਂ ਨੂੰ ਪੜ੍ਹਾਉਣ ਦਾ ਕੰਮ ਕਰਦੀ ਹੈ ਔਰ ਉਹਨਾਂ ਨੂੰ ਜੋ ਵੀ ਸਟੇਸ਼ਨਰੀ, ਕਾਪੀਆਂ, ਕਿਤਾਬਾਂ, ਬੈਗ ਵਗੈਰਾ ਜਿੰਨੀ ਵੀ ਹੁੰਦੀ ਹੈ ਬੱਚਿਆਂ ਦੇ ਪੜ੍ਹਾਈ ਦੇ ਨਾਲ ਸੰਬੰਧਿਤ ਸਮੱਗਰੀ, ਉਹ ਸਾਰੀ ਉਹਨਾਂ ਨੂੰ ਫ੍ਰੀ ਆਫ ਕਾਸਟ ਦਿੰਦੇ ਨੇ। ਤੇ ਇੱਥੇ ਵੀ ਅੱਜ ਜਿੰਨੇ ਬੱਚੇ ਇੱਥੇ ਘੁੰਮ ਰਹੇ ਆ, ਕਿਸੇ ਨੇ ਵੀ ਉਹ ਗਿਫਟ ਦੇ ਤੌਰ ਤੇ ਪਿਆਰ ਵਜੋਂ ਬੱਚਿਆਂ ਨੂੰ ਇਹ ਬੂਟੇ ਵਗੈਰਾ, ਪੈਨਸਲਾਂ, ਪੈਨ ਵਗੈਰਾ ਜਿੰਨੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਸਹਾਈ ਹੋਵੇ ਉਹ ਦੇ ਰਹੇ ਨੇ। ਤੇ ਸਿਰਫ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਵੀ ਉਹ ਸਹਾਇਤਾ ਕਰ ਰਹੇ ਨੇ। ਤੇ ਪਿੱਛੇ ਉਹ ਲੱਗੀ ਵੀ ਹੋਈ ਹੈ, ਜੇਕਰ ਕਿਸੇ ਨੇ ਉਹਨਾਂ ਨਾਲ ਸੰਪਰਕ ਕਰਨਾ ਹੋਵੇ ਤਾਂ ਉਹਨਾਂ ਨੂੰ ਮਿਲ ਸਕਦੇ ਨੇ। ਬਹੁਤ ਸੋਹਣਾ ਕਾਰਜ ਹੈ ਅੱਪੂ ਸੁਸਾਇਟੀ ਦਾ। ਤੇ ਹੁਣ ਮੈਂ ਸੱਦਾ ਦੇਵਾਂਗਾ ਸਾਡੇ ਯੂਨੀਅਨ ਮੈਂਬਰ ਜੀ ਤੇ ਮਾਨਯੋਗ ਗੁਰਵਿੰਦਰਪਾਲ ਸਿੰਘ ਜੀ ਤੇ ਗੁਰਵਿੰਦਰ ਸਿੰਘ ਜੀ, ਇਹਨਾਂ ਨੂੰ ਮੰਚ ਤੇ ਲੈ ਕੇ ਆਉਣ, ਨਾਲ ਵੀਰ ਗੁਰਤੇਜ ਜੀ।